ਸਤਿ ਸ਼੍ਰੀ ਅਕਾਲ, S M Z news ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਧੀ ਹਾਜ਼ਰ ਹਾਂ ਇੱਕ ਵਾਰ ਫਿਰ TOP ਵੀਹ ਖਬਰਾਂ ਦੇ ਨਾਲ। ਨਜ਼ਰ ਮਾਰਦੇ ਹਾਂ ਸੂਬੇ ਤੋਂ ਲੈ ਕੇ ਦੇਸ਼ ਵਿਦੇਸ਼ ਦੀਆਂ ਮੁੱਖ ਸੁਰਖੀਆਂ। ਫਿਰ ਬੇਨਤੀਜਾ ਰਹੀ ਕੇਂਦਰ ਤੇ ਕਿਸਾਨਾਂ ਵਿਚਾਲੇ ਤੀਜੇ ਦੌਰ ਦੀ ਗੱਲਬਾਤ, ਹੁਣ ਐਤਵਾਰ ਨੂੰ ਹੋਵੇਗੀ ਮੀਟਿੰਗ। ਅੰਦੋਲਨ ਦੌਰਾਨ ਪਿੰਡ ਚਾਚੋਕੀ ਦੇ ਕਿਸਾਨ ਗਿਆਨ ਸਿੰਘ ਦੀ ਹੋਈ ਮੌਤ, ਗਿਆਰਾਂ ਫਰਵਰੀ ਨੂੰ ਦਿੱਲੀ ਲਈ ਹੋਏ ਸੀ ਰਵਾਨਾ। ਕਿਸਾਨਾਂ ਦੇ ਭਾਰਤ ਬੰਦ ਸੱਦੇ ਕਾਰਨ Punjab 'ਚ ਅੱਜ ਬੱਸ ਸੇਵਾ ਰਹੇਗੀ ਬੰਦ, ਐਮਰਜੈਂਸੀ ਸੇਵਾਵਾਂ ਨੂੰ ਦਿੱਤੀ ਛੋਟ। ਦਿੱਲੀ ਜਾਣ ਵਾਲੇ ਯਾਤਰੀਆਂ ਲਈ ਹਰਿਆਣਾ ਪੁਲਿਸ ਵੱਲੋਂ ਐਡਵਾਈਜ਼ਰੀ ਜਾਰੀ, ਡੀਜੀਪੀ ਨੇ ਬੇਲੋੜੀ ਯਾਤਰਾ ਤੋਂ ਬਚਣ ਦੀ ਕੀਤੀ ਅਪੀਲ। ਚੋਣਾਂ ਤੋਂ ਪਹਿਲਾਂ Congress ਦੇ ਸਾਰੇ ਅਕਾਊਂਟ ਫ੍ਰੀਜ਼, IT ਨੇ ਮੰਗੀ ਦੋ ਸੌ ਦਸ ਕਰੋੜ ਦੀ ਰਿਕਵਰੀ। ਅੰਦੋਲਨ ਦਰਮਿਆਨ ਕਿਸਾਨ ਨੇਤਾ ਪੰਧੇਰ ਦੀ ਪੀਐਮ ਮੋਦੀ ਨੂੰ ਅਪੀਲ, ਅਗਲੀ ਗੱਲਬਾਤ ਵਿੱਚ ਮਸਲੇ ਦਾ ਕੱਢਣ ਹੱਲ। ਕਿਸਾਨਾਂ ਦੇ ਅੰਦੋਲਨ ਕਾਰਨ ਹਿਮਾਚਲ ਦੇ ਸੈਰ ਸਪਾਟਾ ਉਦਯੋਗ ਨੂੰ ਵੱਡਾ ਝਟਕਾ, ਨੱਬੇ ਪਰਸੈਂਟ ਐਡਵਾਂਸ ਬੁਕਿੰਗ ਹੋਈ ਰੱਦ। ਕਿਸਾਨਾਂ ਦੇ ਭਾਰਤ ਬੰਦ ਸੱਦੇ ਤੇ ਅੱਜ ਲੁਧਿਆਣਾ ਬੰਦ, ਸੜਕਾਂ ਤੇ ਲੱਗੇ ਧਰਨੇ। ਅੱਜ ਤੋਂ ਹਾਂਸੀ ਰੋਹਤਕ ਵਿਚਾਲੇ ਚੱਲੇਗੀ train, P M Modi video conferencing ਰਾਹੀਂ ਦੇਣਗੇ ਹਰੀ ਝੰਡੀ। ਕੇਂਦਰੀ ਮੰਤਰੀਆਂ ਤੇ ਕਿਸਾਨਾਂ ਵਿਚਾਲੇ ਤੀਜੀ ਮੀਟਿੰਗ ਤੋਂ ਬਾਅਦ ਸੀਐਮ ਮਾਨ ਨੇ ਕਿਹਾ ਕਿ ਸੂਬੇ ਦੇ ਤਿੰਨ ਜ਼ਿਲ੍ਹਿਆਂ ਵਿੱਚ ਮੁਅੱਤਲ ਇੰਟਰਨੈਟ ਸੇਵਾਵਾਂ ਕਾਰਨ ਵਿਦਿਆਰਥੀਆਂ ਦੀ ਪੜ੍ਹਾਈ ਤੇ ਮਾੜਾ ਅਸਰ ਪੈ ਰਿਹਾ ਹੈ। ਅਯੋਧਿਆ ਰਾਮ ਮੰਦਿਰ 'ਚ ਨਵੀਂ ਵਿਵਸਥਾ, ਰੋਜ਼ਾਨਾ ਦੋ ਸੌ ਲੋਕਾਂ ਨੂੰ ਮਿਲੇਗਾ ਰਾਮ ਲੱਲਾ ਦੀ ਆਰਤੀ ਦਾ ਪਾਸ। ਗੂਗਲ ਨੇ ਭਾਰਤ 'ਚ ਲਾਂਚ ਕੀਤਾ ਜੈਮਿਨੀ ਐਪ। ਫਿਰੋਜ਼ਪੁਰ 'ਚ ਪੇਪਰ ਦੇਣ ਲਈ ਫਾਰਮ ਭਰ ਕੇ ਵਾਪਸ ਆ ਰਹੇ ਦੋਸਤਾਂ ਨਾਲ ਵਾਪਰਿਆ ਵੱਡਾ ਹਾਦਸਾ, ਤਿੰਨ ਮੁੰਡਿਆਂ ਦੀ ਹੋਈ ਮੌਤ, ਦੋ ਜ਼ਖਮੀ। ਅਮਰੀਕਾ 'ਚ ਪੰਜਾਬੀ ਨੌਜਵਾਨ ਦੀ ਸੜਕ ਹਾਦਸੇ 'ਚ ਮੌਤ, ਕੰਮ ਤੋਂ ਘਰ ਜਾਂਦੇ ਸਮੇਂ ਕਾਰ ਨੇ ਮਾਰੀ ਟੱਕਰ। Punjab ਤੋਂ ਹਰਿਆਣਾ ਆ ਰਹੇ ਆਲੂ, ਮਟਰ ਤੇ ਕਿੰਨੂ ਦੀ ਸਪਲਾਈ ਰੁਕੀ, ਸਬਜ਼ੀਆਂ ਦੇ ਭਾਅ ਵਧੇ। Congress ਦੇ ਖਾਤੇ ਫ੍ਰੀਜ਼ ਕਰਨ ਤੇ ਪਾਬੰਦੀ ਹਟਾਈ ਗਈ। ਪਾਰਟੀ ਨੇ ਕਿਹਾ ਸੀ ਨਾ ਤਾਂ ਬਿਜਲੀ ਦੇ ਬਿੱਲ ਭਰਨ ਦੇ ਸਮਰਥ ਹਨ, ਨਾ ਹੀ ਮੁਲਾਜ਼ਮਾਂ ਨੂੰ ਤਨਖਾਹਾਂ ਦੇਣ ਲਈ ਸਮਰਥ ਹਨ। ਦਿੱਲੀ ਦੀ ਪੇਂਟ ਫੈਕਟਰੀ 'ਚ ਲੱਗੀ ਅੱਗ, ਗਿਆਰਾਂ ਦੀ ਮੌਤ, ਚਾਰ ਜ਼ਖਮੀ। ਸਾਢੇ ਤਿੰਨ ਘੰਟੇ 'ਚ ਲੱਗੀ ਅੱਗ ਤੇ ਕਾਬੂ, ਕੈਮੀਕਲ ਕਾਰਨ ਧਮਾਕੇ ਦਾ ਡਰ। ਚੀਨ ਤਿੱਬਤ ਵਿਵਾਦ ਨਾਲ ਸੰਬੰਧਿਤ ਬਿੱਲ ਅਮਰੀਕਾ ਦੇ ਹੇਠਲੇ ਸਦਨ 'ਚ ਪਾਸ, ਇਸ ਦਾ ਮਕਸਦ ਚੀਨ ਤੇ ਤਿੱਬਤ ਨਾਲ ਗੱਲਬਾਤ ਸ਼ੁਰੂ ਕਰਨ ਲਈ ਦਬਾਅ ਬਣਾਉਣਾ। ਪਠਾਨਕੋਟ 'ਚ ਲੁਧਿਆਣਾ ਦੀ ਔਰਤ ਨਾਲ ਗੈਂਗ ਰੇਪ, Facebook ਤੇ ਹੋਈ ਦੋਸਤੀ, ਘਰੋਂ ਅਗਵਾ, ਹੋਟਲ 'ਚ ਬੁਝਾਈ ਵਾਸਨਾ, ਐਫ ਆਈ ਆਰ ਹੋਇਆ ਦਰਜ। ਭਾਰਤ ਰਾਜਕੋਟ ਟੈਸਟ 'ਚ ਚਾਰ ਸੌ ਪੰਤਾਲੀ ਰਨ ਤੇ ਆਲ ਆਊਟ, ਬੁਮਰਾਹ ਨੇ ਬਣਾਏ ਛੱਬੀ ਰਨ ਤੇ ਜਡੇਜਾ ਤੇ ਰੋਹਿਤ ਨੇ ਬਣਾਏ ਸੈਂਕੜੇ। ਇਹ ਸਨ ਹੁਣ ਤੱਕ ਦੀਆਂ ਮੁੱਖ ਖਬਰਾਂ। ਮੈਨੂੰ ਦਿਓ ਇਜਾਜ਼ਤ, ਫੇਰ ਹਾਜ਼ਰ ਹੋਵਾਂਗੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਨਾਲ। ਦੇਖਦੇ ਰਹੋ S M Z news.